ਸਰਦਾਰ ਸਵਰਨ ਸਿੰਘ ਨੈਸ਼ਨਲ ਇੰਸਟੀਚਿਊਟ ਆਫ਼ ਬਾਇਓ-ਐਨਰਜੀ ਕਪੂਰਥਲਾ ਵਿਖੇ ਐਗਰੋ ਬਾਇਓਮਾਸ ਸੈਂਪਲਿੰਗ ਤੇ ਗੁਣੀਕਰਨ ਤਕਨੀਕਾਂ ਤੇ ਦੋ ਰੋਜ਼ਾ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ, ਜਿਸ ਦਾ ਉਦਘਾਟਨ ਡਾਕਟਰ ਜੀ ਸ਼੍ਰੀਧਰ, ਡਾਇਰੈਕਟਰ ਜਨਰਲ, ਮੁੱਖ ਮਹਿਮਾਨ ਸਤੀਸ਼ ਉਪਾਧਿਆਏ, ਸਮਰੱਥ ਮਿਸ਼ਨ ਦੇ ਮਿਸ਼ਨ ਡਾਇਰੈਕਟਰ ਤੇ ਵਿਸ਼ੇਸ਼ ਮਹਿਮਾਨ ਵੀ ਚੰਦਰਸ਼ੇਖਰਨ, ਜਨਰਲ ਮੈਨੇਜਰ ਐਨਟੀਪੀਸੀ ਨੇ ਕੀਤਾ। ਇਸ ਮੌਕੇ ਡਾਕਟਰ ਸ਼੍ਰੀਧਰ ਨੇ ਫਸਲਾਂ ਦੀ ਰਹਿੰਦ ਖੂੰਹਦ ਦੀ ਭਰਪੂਰ ਉਪਲਬਧਤਾ ਦੇ ਕਾਰਨ ਭਾਰਤੀ ਸੰਦਰਭ ਵਿੱਚ ਬਾਇਓਮਾਸ ਆਧਾਰਿਤ ਬਿਜਲੀ ਉਤਪਾਦਨ ਦੀ ਸਾਰਥਕਤਾ ਤੇ ਮਹੱਤਤਾ ਨੂੰ ਉਜਾਗਰ ਕੀਤਾ। ਇਸ ਦੌਰਾਨ ਸਤੀਸ਼ ਉਪਾਧਿਆਏ ਨੇ ਆਪਣੇ ਸੰਬੋਧਨ ਵਿੱਚ ਸਮਰੱਥ ਮਿਸ਼ਨ ਦੇ ਟੀਚਿਆਂ ਤੇ ਉਦੇਸ਼ਾਂ ਅਤੇ ਤਾਪ ਬਿਜਲੀ ਘਰਾਂ ਵਿੱਚ ਫਸਲਾਂ ਦੀ ਰਹਿੰਦ ਖੂੰਹਦ ਦੇ ਬਾਇਓਮਾਸ ਦੀ ਵਰਤੋਂ ਨੂੰ ਉਤਸ਼ਾਹਿਤ ਕਰਨ ਲਈ ਮਿਸ਼ਨ ਵੱਲੋਂ ਕੀਤੇ ਜਾ ਰਹੇ ਕੰਮਾਂ ਬਾਰੇ ਚਾਨਣਾ ਪਾਇਆ। ਚੰਦਰ ਸ਼ੇਖਰਨ ਨੇ ਆਪਣੇ ਸੰਬੋਧਨ ਵਿੱਚ ਟੈਸਟਿੰਗ ਵਿਧੀ ਤੇ ਟੈਸਟਿੰਗ ਲਈ ਮਾਪਦੰਡਾਂ ਵਿੱਚ ਇਕਸਾਰਤਾ ਦੇ ਮਹੱਤਵ ਉੱਤੇ ਜ਼ੋਰ ਦਿੱਤਾ। ਦੋਨਾਂ ਮਹਿਮਾਨਾਂ ਨੇ ਬਾਇਓਮਾਸ ਸੈਕਟਰ ਲਈ ਉੱਚ ਗੁਣਵੱਤਾ ਵਾਲੇ ਖੋਜ ਤੇ ਵਿਕਾਸ ਵਿੱਚ NIBE ਦੀ ਭੂਮਿਕਾ ਨੂੰ ਸਵੀਕਾਰ ਕੀਤਾ ਤੇ ਦੱਸਿਆ ਕਿ ਕਿਵੇਂ ਇਹ ਵਿਹਾਰਕ ਵਰਕਸ਼ਾਪ NTPC ਅਧਿਕਾਰੀਆਂ ਲਈ ਬਾਇਓਮਾਸ ਸੈਂਪਲਿੰਗ ਤੇ ਇਸ ਦੀ ਵਿਸ਼ੇਸ਼ਤਾ ਵਿੱਚ ਮਦਦਗਾਰ ਹੋਵੇਗੀ। ਇਸ ਮੌਕੇ ਸਰਦਾਰ ਸਵਰਨ ਸਿੰਘ ਨੈਸ਼ਨਲ ਇੰਸਟੀਚਿਊਟ ਆਫ਼ ਬਾਇਓ ਐਨਰਜੀ ਕਪੂਰਥਲਾ ਦੇ ਵਿਗਿਆਨੀ ਡਾਕਟਰ ਕੁੰਵਰਪਾਲ ਨੇ ਵਰਕਸ਼ਾਪ ਵਿੱਚ ਦੇਸ਼ ਭਰ ਤੋਂ NTPC ਦੇ ਅਧਿਕਾਰੀਆਂ ਦਾ ਭਾਗ ਲੈਣ ਲਈ ਧੰਨਵਾਦ ਕੀਤਾ।